ਲਓ ਵੀ ਮਿੱਤਰ ਪਿਆਰੋ, ਆਪਾਂ ਆਏ ਸੀਗੇ ਖੇਤ ਤੇ ਸੁਬਾਹ ਬਲੱਡ ਵਧਣ ਦੇ ਕਾਰਨ ਨਾ ਸਿਰ ਬੌਰਾ ਜਿਹਾ ਹੋਇਆ ਪਿਆ ਸੀਗਾ, ਸੁੰਨਾ ਸੁੰਨਾ ਜਿਹਾ ਹੋਇਆ ਪਿਆ ਸੀ। ਮੈਂ ਕਿਹਾ ਚਲੋ ਖੇਤ ਚੱਲਦੇ ਆਂ, ਤਾਜ਼ੀ ਹਵਾ ਨਾਲ ਚਲੋ ਮਾੜਾ ਮੋਟਾ ਦਿਮਾਗ ਜਿਹੜਾ ਸੈੱਟ ਹੋ ਜਾਊਗਾ। ਤੇ ਵੇਖਿਆ ਅਸੀਂ ਆਏ ਸੀਗੇ ਮੈਂ ਤੇ ਡੈਡੀ, ਜਿਹੜਾ ਆਪਣਾ ਰੂੜੀ ਹੁੰਦੀ ਆ ਲਾਹੁਣ, ਘਰੇ ਜਿੰਨਾ ਗੋਹਾ ਹੁੰਦਾ ਉਹ ਖੇਤ ਹੀ ਲਾਹ ਜਾਂਦੇ ਆ ਰੇਹੜੀ ਤੇ ਲੱਦ ਕੇ। ਤੇ ਇੱਥੇ ਬਾਪੂ ਲਾਈ ਬੈਠੇ ਰੌਣਕਾਂ ਵਿਖਾਉਣੇ ਆ, ਨਾਲੇ ਬਾਪੂ ਰੌਣਕਾਂ ਲਾਈ ਰੱਖਦਾ ਤੇ ਨਾਲੇ ਰਾਖੀ ਰੱਖਦੇ ਆ ਇੱਥੇ, ਤੇ ਗੱਲਾਂ ਬਾਤਾਂ ਮਾਰੀ ਜਾਂਦੇ ਆ ਬੈਠੇ, ਤੇ ਨਾਲੇ ਪੱਠੇ ਵੱਢ ਕੇ ਰੇਹੜੀ 'ਚ ਰੱਖ ਲੈਂਦਾ। ਸੋ ਉਧਰ ਦਾਦਾ ਪੋਤਾ ਚੱਲੇ ਆ ਸੈਰ ਕਰਨ ਪਰੇ ਨੂੰ, ਦੇਖਦੇ ਆ ਕੀ ਕਰਦੇ ਆ ਉਧਰ ਨੂੰ। ਇੱਧਰ ਜਿਹੜੇ ਸਾਰਿਆਂ ਤੋਂ ਵੱਡੇ ਖੰਭੇ ਆ ਜਿਹੜੇ ਇੱਥੋਂ ਦੀ ਲੰਘਦੇ ਆ, ਬਹੁਤ ਜ਼ਿਆਦਾ ਉੱਚੇ ਆ ਇਹ, ਬਾਹਲੇ ਜ਼ਿਆਦਾ ਉੱਚੇ ਆ। ਜਿੱਥੋਂ ਜਿੱਥੋਂ ਦੀ ਇਹ ਲੰਘੇ ਆ ਖੰਭੇ, ਕਮੈਂਟ ਜ਼ਰੂਰ ਕਰੋ। ਤੇ ਇੱਧਰ ਆਪਣੇ ਜਿਹੜੇ ਬਾਪੂ ਗਿਆ, ਆਪਾਂ ਤਾਂ ਐਤਕੀਂ ਬੀਜੇ ਨਹੀਂ ਹਜੇ। ਸੋ ਦਾਦਾ ਪੁੱਤ ਉੱਧਰ ਚੱਲੇ ਹੈਗੇ, ਦੇਖਦੇ ਆ ਕੀ ਕਰਦੇ ਆ। ਕਿਹਦੇ ਤੇ? ਉਹ 'ਚ ਪਤਾ ਕਿੰਨੀ ਬਿਜਲੀ ਆ? ਹੈਂ? ਕਿੱਥੇ ਚੜ੍ਹਨਾ ਹੁਣ ਦੱਸ? ਉਹਦੇ 'ਚ ਬਿਜਲੀ ਪਤਾ ਕਿੰਨੀ ਆ? ਮੈਂ ਆਂਹਦਾ ਇਹਦੇ ਤੇ ਚੜ੍ਹਨਾ ਵਾ। ਬੱਚਾ, ਇਹਨੂੰ ਤਾਂ ਚਲੋ ਕੀ ਪਤਾ। ਸੋ ਆਹ ਸੀਗਾ ਆਪਣਾ ਬੋਰੇ ਦੀ ਉੱਪਰਲੀ ਪੈਪ ਲਾਹੀ ਪਈ ਹੈ ਤੇ ਇੰਜਨ ਵੀ ਆਪਣਾ ਟੇਢਾ ਜਿਹਾ ਪਿਆ, ਕਿਉਂਕਿ ਇਹਨੂੰ ਚਲਾਉਣ ਦੀ ਲੋੜ ਨਹੀਂ ਪੈਂਦੀ ਕਣਕਾਂ ਦੇ ਵਿੱਚ। ਤੇ ਬਾਪੂ ਵੇਖੀ ਜਾਂਦਾ ਉਧਰ ਔਲੇ। ਕਿਵੇਂ ਔਲੇ ਵੇਂਹਦਾ ਈ ਡੈਡੀ? ਖੜੇ ਆ ਨਾ ਅਜੇ। ਪਹਿਲਾਂ ਆਪਾਂ ਔਲੇ ਲੈ ਕੇ ਗਏ ਸੀਗੇ ਤੇ ਹਜੇ ਕੋਈ ਕੋਈ ਔਲੇ ਖੜੇ ਹੈਗੇ, ਵਾਹਵਾ ਖੜੇ ਹੋਏ ਤਾਂ ਹੋ ਜਾਣਗੇ 2.5-3 ਕਿਲੋ ਨਾ ਅਜੇ ਔਲੇ। 2.5-3 ਕਿਲੋ ਔਲੇ ਖੜੇ ਆ ਮਿੱਤਰੋ। ਆਪਾਂ ਵੀ ਚਾਰ ਔਲਿਆਂ ਦਾ ਤੇ ਕੁਛ ਨਾ ਕੁਛ ਦਿਮਾਗ ਨੂੰ ਸ਼ਾਂਤੀ ਮਿਲੀ ਹੈ ਖੇਤ ਆ ਕੇ। ਕਿੱਥੇ ਆਣਾ?
ਉਹ ਕੀ ਹੈ? ਕਿੱਧਰ ਲੁਕ ਗਿਆ?
ਤਾਜ਼ੀ ਹਵਾ ਨਾਲ ਸਿਰ ਨੂੰ ਬਹੁਤ ਫਰਕ ਪੈਂਦਾ। ਸੋ ਤਾਂ ਹੀ ਖੇਤ ਨੂੰ ਆਏ ਸੀ। ਜੇ ਚੰਗੀ ਲੱਗੇ ਵੀਡੀਓ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਨਾਲੇ ਇੱਥੇ 10 ਮਿੰਟ ਅਸੀਂ ਮਸਤੀ ਕੀਤੀ, ਤੁਰੇ ਫਿਰੇ, ਇੰਨੇ ਨਾਲ ਦਿਮਾਗ ਨੂੰ ਬਹੁਤ ਜ਼ਿਆਦਾ ਰੈਸਟ ਮਿਲਦੀ ਹੈ ਖੇਤ ਆਉਣ ਨਾਲ। ਸੋ ਸਿਹਤ ਤੰਦਰੁਸਤ ਹੋ ਜਾਂਦੀ ਹੈ ਕੁਦਰਤੀ ਹਵਾ ਦੇ ਵਿੱਚ ਆ ਕੇ। ਚੰਗੀ ਲੱਗੇ ਵੀਡੀਓ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।